ਸਤਿ ਸ੍ਰੀ ਅਕਾਲ ਸਾਰੇ ਵੀਰੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਪੰਡਿਤ, ਪੰਡਿਤ ਲਾਟਰੀ ਏਜੰਸੀ ਅਮਰਗੜ੍ਹ ਤੋਂ। ਇੱਕ ਜ਼ਰੂਰੀ ਨੋਟ ਕਰਿਓ ਵੀਰੇ, ਕਈ ਵੀਰ ਨਾ ਕਾਲ ਕਰ ਰਹੇ ਨੇ ਵੀ ਪੰਡਿਤ ਤੁਹਾਡੀ ਕਾਲ ਨਹੀਂ ਚੱਕੀ ਰਹੀ, ਸਾਡਾ ਫੋਨ ਨਹੀਂ ਲੱਗ ਰਿਹਾ, ਫੋਨ ਬਿਜੀ ਆ ਰਿਹਾ। ਉਹ ਕਾਫੀ ਫੋਨ ਮੈਨੂੰ ਕਮੈਂਟ ਆ ਰਹੇ ਨੇ ਤੇ ਲੋਕਾਂ ਦੇ ਉਹਦੇ ਮੈਸੇਜ ਵੀ ਆ ਰਹੇ ਨੇ, ਲੋਕ ਆ ਰਹੇ ਨੇ ਦੁਕਾਨ ਦੇ ਉੱਤੇ, ਮੈਸੇਜ ਆ ਰਹੇ ਨੇ। ਤੇ ਮੇਰੀ ਬੇਨਤੀ ਕਬੂਲ ਕਰਿਓ, ਸਭ ਤੋਂ ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਤੱਕ ਸੁਨੇਹਾ ਪਹੁੰਚ ਜਾਵੇ। ਵੀਰੇ ਗੱਲ ਹੈਗੀ ਇਦਾਂ, ਪੰਜਾਬ ਸਰਕਾਰ ਦਾ ਜਿਹੜਾ ਬੰਪਰ ਹੈ 10 ਕਰੋੜ ਰੁਪਏ ਦਾ ਇਹ, ਤੇ ਇਹਦੇ ਵਿੱਚ ਗੱਲ ਇਦਾਂ ਵੀ ਤੁਸੀਂ ਇੰਨਾ ਜੇ ਵੱਡੀ ਅਮਾਉਂਟ ਲੈਣੀ ਆ ਤਾਂ ਤੁਹਾਨੂੰ ਮੇਰੇ ਕੋਲ ਤਾਂ ਚੱਲ ਕੇ ਆਉਣਾ ਹੀ ਪੈਣਾ। ਤੇ ਇਸ ਕਰਕੇ ਤੁਸੀਂ ਕੋਰੀਅਰ ਜਾਂ WhatsApp ਦਾ ਟਿਕਟ ਵੈਸੇ ਹੀ ਬੰਦ ਆ ਵੀ ਤੁਸੀਂ ਮਿਲ ਕੇ ਪਾਓ ਟਿਕਟ ਯਾਰ, ਫੋਨ ਚਾਹੇ ਲੱਗੇ ਚਾਹੇ ਨਾ ਲੱਗੇ, ਤੁਸੀਂ ਉਰੇ ਆ ਜਾਓ। ਅਮਰਗੜ੍ਹ ਦੀ ਲੋਕੇਸ਼ਨ ਨੋਟ ਕਰ ਲਓ, ਮਲੇਰਕੋਟਲੇ ਜ਼ਿਲ੍ਹੇ 'ਚ ਆ। ਮਲੇਰਕੋਟਲੇ ਦੇ ਆਪਾਂ ਨਾਭੇ ਨੂੰ ਜਾਂਦੇ ਹਾਂ, 15 ਕਿਲੋਮੀਟਰ ਸੈਂਟਰ ਤੇ ਆ ਜਾਂਦਾ, ਮਲੇਰਕੋਟਲਾ ਟੂ ਨਾਭਾ ਸੈਂਟਰ ਤੇ ਅਮਰਗੜ੍ਹ ਆ। ਅਮਰਗੜ੍ਹ ਦੇ ਕੋਲ ਆ ਜਾਂਦਾ। ਅਮਰਗੜ੍ਹ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਦੇ ਨੇੜੇ ਆ ਕੇ ਪੰਡਿਤ ਲਾਟਰੀ ਏਜੰਸੀ ਦੇ ਆਫਿਸ ਨੇ, ਵੱਡੀਆਂ ਦੁਕਾਨਾਂ ਨੇ, ਕੋਈ ਸਟਾਲ ਵਗੈਰਾ ਨਹੀਂ ਹੈਗੇ, ਠੀਕ ਹੈ। ਇਹ ਚੀਜ਼ ਦਾ ਧਿਆਨ ਰੱਖੋ, ਕਈ ਆਪਣੇ ਆਲੇ ਦੁਆਲੇ ਸਟਾਲ ਲੱਗੇ ਹੋਏ ਨੇ, ਕਈ ਵਾਰ ਹੁੰਦਾ ਆਪਾਂ ਭੁਲੇਖੇ ਨਾਲ ਉੱਥੇ ਜਾ ਰਹੇ ਨੇ ਆ। ਇਹ ਚੀਜ਼ ਦਾ ਧਿਆਨ ਰੱਖਿਓ, ਆਪਣੀਆਂ ਵੱਡੀਆਂ ਦੁਕਾਨਾਂ ਨੇ, ਤੁਹਾਨੂੰ ਮੈਂ ਮਿਲੂੰਗਾ ਬੈਠਾ। ਤੇ ਸ਼ਨੀਵਾਰ ਵਾਲੇ ਦਿਨ ਮੈਂ ਤੁਹਾਨੂੰ ਮਿਲੂੰਗਾ ਲੁਧਿਆਣੇ, ਸ਼ਾਪ ਨੰਬਰ 40, ਘੰਟਾ ਘਰ, GTB market Ludhiana, ਉੱਥੇ ਮੈਂ ਸ਼ਨੀਵਾਰ ਹੁੰਨਾ, ਠੀਕ ਹੈ ਜੀ। ਤੇ ਬਾਕੀ ਦਿਨ ਮੈਂ ਅਮਰਗੜ੍ਹ ਹੁੰਨਾ, ਪਰ ਜਿਹੜਾ ਹੁਣ ਮੰਗਲਵਾਰ ਆਊਗਾ, ਇਹ ਮੰਗਲਵਾਰ ਮੈਂ ਬਠਿੰਡੇ ਹੋਊਂਗਾ। ਬਠਿੰਡੇ ਦਾ ਐਡਰੈਸ ਹੈਗਾ ਸ਼ਾਪ ਨੰਬਰ 42 ਬੀ, ਨੇੜੇ ਯੂਨੀਅਨ ਬੈਂਕ, ਹਾਜੀ ਰਤਨ ਰੋਡ, ਬਠਿੰਡਾ। ਉੱਥੇ ਮੈਂ ਆਹੀ ਮੰਗਲਵਾਰ ਆ 24 ਤਰੀਕ ਨੂੰ। ਬਾਕੀ ਦਿਨ ਮੈਂ ਤੁਹਾਨੂੰ ਉਰੇ ਹੀ ਮਿਲਣਾ ਵੀਰੇ। ਤੇ ਲੁਧਿਆਣੇ ਮੈਂ ਹਰ ਇੱਕ ਦਿਨ ਸ਼ਨੀਵਾਰ ਮਿਲੂੰਗਾ, ਠੀਕ ਹੈ। ਤੇ ਬਾਕੀ ਹੋਰ ਕਿਤੇ ਜਾਵਾਂਗੇ ਤਾਂ ਤੁਹਾਨੂੰ ਵੀਡੀਓ ਪੈਣਗੀਆਂ। ਇਸ ਕਰਕੇ ਕਈ ਵਾਰ ਦਿੱਕਤ ਆ ਰਹੀ, ਪੰਡਿਤ ਫੋਨ ਤੇ ਗੱਲ ਨਹੀਂ ਹੁੰਦੀ, ਪੰਡਿਤ ਦਾ ਫੋਨ ਨਹੀਂ ਲੱਗ ਰਿਹਾ, ਵੀ ਅਸੀਂ ਕਿੱਦਾਂ ਜਾਈਏ। ਇਹ ਨਾ ਸੋਚੋ, ਤੁਸੀਂ ਆ ਜਾਓ ਉਰੇ। ਉਰੇ ਤੁਸੀਂ ਆਓਗੇ, ਤੁਹਾਡੀ ਪ੍ਰੋਬਲਮ ਸੋਲਵ ਹੋਊਗੀ, ਤੁਹਾਨੂੰ ਉਰੇ ਹੀ ਮਿਲੂੰਗਾ ਮੈਂ, ਤੁਹਾਨੂੰ ਟਿਕਟਾਂ ਵੀ ਮਿਲਣਗੀਆਂ। ਤੁਸੀਂ ਆਪਣਾ ਡੇਟ ਆਫ ਬਰਥ ਲੈ ਕੇ ਆਉਣਾ, ਜਨਮ ਦਾ ਟਾਈਮ ਲੈ ਕੇ ਆਉਣਾ, ਉਹਦੇ ਅਕੋਰਡਿੰਗ ਜੋ ਤੁਹਾਡਾ ਲੱਕੀ ਨੰਬਰ ਬਣਦਾ ਹੋਊਗਾ ਤੁਹਾਨੂੰ ਪ੍ਰੋਵਾਈਡ ਕੀਤਾ ਜਾਊਗਾ। ਤੇ ਰਹੀ ਗੱਲ ਫੋਨ ਚੱਕਣ ਦੀ, ਜਿਹੜਾ ਫੋਨ ਵਾਲਾ ਮਸਲਾ ਉਹ ਤਕਰੀਬਨ ਰੱਬ ਸੁੱਖ ਰੱਖੇ ਆਪਾਂ 2-4 ਦਿਨ 'ਚ ਕਰ ਦਾਂਗੇ ਸੋਲਵ, 2-4 ਦਿਨ 'ਚ ਆਪਾਂ ਕਲੀਅਰ ਕਰ ਦਾਂਗੇ। ਫੋਨ ਲੱਗਣ ਵੀ ਲੱਗ ਜਾਣਗੇ, ਫੋਨ ਅਟੈਂਡ ਵੀ ਹੋਣ ਲੱਗ ਜਾਣਗੇ। ਸਾਡੀ ਕੋਈ ਮਜਬੂਰੀ ਹੈ, ਉਸ ਕਰਕੇ ਫੋਨ ਨਹੀਂ ਚੱਕੇ ਜਾ ਰਹੇ। ਤੇ ਬਾਕੀ ਕੋਰੀਅਰ ਨੂੰ ਛੱਡੋ ਯਾਰ, ਤੁਸੀਂ ਉਰੇ ਆਓ, ਜਾਂ ਕੋਰੀਅਰ ਕਰਵਾਉਣੀ ਹੋ ਟਿਕਟ ਤੁਹਾਨੂੰ ਦੱਸਾਂਗੇ, ਪਰ ਤੁਸੀਂ ਇਸ ਟਾਈਮ ਉਰੇ ਪਹੁੰਚੋ ਅਮਰਗੜ੍ਹ, ਮਲੇਰਕੋਟਲੇ ਜ਼ਿਲ੍ਹੇ 'ਚ। ਜੇਕਰ ਤੁਸੀਂ ਕਰੋੜਪਤੀ ਲੱਖਪਤੀ ਬਣਨਾ, ਪੰਜਾਬ ਸਰਕਾਰ ਦੀਆਂ ਵੱਡੀਆਂ ਟਿਕਟਾਂ ਨੇ, ਬਾਕੀ ਹੋਰ ਵੀ ਬਹੁਤ ਲਾਟਰੀਆਂ ਨੇ, ਤੁਸੀਂ ਆਓ ਤਾਂ ਸਹੀ ਯਾਰ ਕੇਰਾਂ, ਹਨਾ। ਤੇ ਬਾਕੀ ਸ਼ਨੀਵਾਰ ਤਾਂ ਲੁਧਿਆਣੇ ਪੱਕਾ ਹੀ ਆ, ਤੇ ਬਾਕੀ ਦਿਨ ਅਮਰਗੜ੍ਹ ਬਸ ਆ ਜਾਓ। ਤੇ ਕਾਲਿੰਗ ਨੰਬਰ ਵੀ ਚੱਲ ਪੈਣਗੇ, ਥੋੜਾ ਜਿਹਾ ਟਾਈਮ ਇਹ ਟਰਾਈ ਰੱਖੋ ਵੀ ਜੇ ਫੋਨ ਨਹੀਂ ਲੱਗਦਾ ਤਾਂ ਇਹ ਨਾ ਸਮਝੋ ਪੰਡਤ ਨਹੀਂ ਹੋਊਗਾ, ਪੰਡਤ ਉਰੇ ਹੋਊਗਾ, ਠੀਕ ਹੈ। ਆ ਜਾਓ ਫਿਰ ਮਿਲਦੇ ਆ ਸਾਡੇ ਆਫਿਸ। ਡੇਟ ਆਫ ਆਪਣੇ ਜਨਮ ਦਾ ਟਾਈਮ, ਡੇਟ ਆਫ ਬਰਥ ਜ਼ਰੂਰ ਲੈ ਕੇ ਆਓ ਤਾਂ ਕਿ ਕੁੰਡਲੀ ਬਣਾ ਕੇ ਤੁਹਾਨੂੰ ਟਿਕਟਾਂ ਦੇ ਸਕੀਏ, ਠੀਕ ਹੈ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।